PTC news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਨਸ਼ਾ ਛਡਾਊ ਕੇਂਦਰ ਚੋਂ ਕੁਝ ਡਰਾ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਕਿਉਂਕਿ ਉੱਥੇ ਮਾਹੌਲ ਹੀ ਕੁਝ ਇਸ ਤਰੀਕੇ ਦਾ ਪੈਦਾ ਹੋ ਗਿਆ। ਅਚਾਨਕ ਹੀ ਜਦੋਂ ਡਾਕਟਰ ਮਰੀਜ਼ਾਂ ਦੀ ਪੜਤਾਲ ਕਰ ਰਹੇ ਸੀ, ਕੋਈ ਮਰੀਜ਼ ਬਿਮਾਰ ਸੀ ਤਾਂ ਉਸ ਨੂੰ ਦਵਾਈ ਦੇ ਰਹੇ ਸੀ, ਤਾਂ ਇਸੇ ਦਰਮਿਆਨ ਮੌਕਾ ਪਾ ਕੇ ਮਰੀਜ਼ਾਂ ਨੇ ਹਾਲ ਦੇ ਕਮਰੇ ਨੂੰ ਜ਼ਬਰਦਸਤੀ ਖੋਲ੍ਹ ਦਿੱਤਾ ਔਰ ਇੱਕੋ ਦਮ 40 ਤੋਂ 50 ਦੀ ਸੰਖਿਆ ਦੇ ਵਿੱਚ ਜਿਹੜੇ ਮਰੀਜ਼ ਸੀ ਨਸ਼ਾ ਛਡਾਉਣ ਦੇ ਲਈ ਇਸ ਭਰਤੀ ਕੀਤੇ ਹੋਏ ਸੀ ਕੇਂਦਰ ਦੇ ਵਿੱਚ, ਉਹਨਾਂ ਨੇ ਫਰਾਰ ਹੋਣ ਦੀ ਕੋਸ਼ਿਸ਼ ਕੀਤੀ ਹੈ। ਤੇ ਫਰਾਰ ਹੋਣ ਦੇ ਲਈ ਕਿਸ ਤਰੀਕੇ ਦੀਆਂ ਉਹਨਾਂ ਨੇ ਹਥਕੰਡਾ ਅਪਣਾਇਆ ਹੈ, ਉਹਦੀਆਂ ਅਸੀਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ। ਕਿਵੇਂ ਜ਼ਬਰਦਸਤੀ ਦਰਵਾਜ਼ਾ ਖੋਲ੍ਹਿਆ, ਹਾਲਾਂਕਿ ਸਿਕਿਉਰਿਟੀ ਗਾਰਡ ਮੌਕੇ ਤੇ ਸੀ, ਉਸ ਨੇ ਬੰਦ ਕਰਨ ਦੀ ਦਰਵਾਜ਼ੇ ਨੂੰ ਕੋਸ਼ਿਸ਼ ਵੀ ਕੀਤੀ, ਪਰ ਪਿੱਛੋਂ ਇੱਕੋ ਦਮ ਜਿਸ ਤਰੀਕੇ ਨਾਲ ਤੁਸੀਂ ਹਾਲੀਵੁੱਡ ਦੀਆਂ ਫਿਲਮਾਂ 'ਚ ਦੇਖਦੇ ਹੋ ਜ਼ੋਂਬੀਜ਼ ਦਾ ਅਟੈਕ ਹੁੰਦਾ, ਕੁਝ ਇਸੇ ਤਰੀਕੇ ਦੇ ਨਾਲ ਜਿਹੜੇ ਇਹ ਮਰੀਜ਼ ਭਰਤੀ ਹੋਏ ਸੀ, ਇਹਨਾਂ ਨੇ ਇਕੱਠਿਆਂ ਨੇ 40 ਤੋਂ 50 ਦੀ ਸੰਖਿਆ ਦੇ ਵਿੱਚ ਮਰੀਜ਼ਾਂ ਨੇ ਧੱਕਾ ਮਾਰ ਕੇ ਦਰਵਾਜ਼ੇ ਨੂੰ ਜ਼ਬਰਦਸਤੀ ਖੋਲ੍ਹ ਦਿੱਤਾ, ਤਾਂ ਜਿਹੜਾ ਸਿਕਿਉਰਿਟੀ ਗਾਰਡ ਸੀਗਾ ਉਹ ਅਸਮਰਥ ਹੋ ਗਿਆ ਇਹਨਾਂ ਦੇ ਅੱਗੇ। ਉਸ ਤੋਂ ਬਾਅਦ ਲੇਕਿਨ ਗਣੀਮਤ ਇਹ ਰਹੀ ਕਿ ਜਿਹੜੇ ਹੋਰ ਸਿਕਿਉਰਿਟੀ ਗਾਰਡ ਸੀ ਉਹਨਾਂ ਨੇ ਇਸ ਨਸ਼ਾ ਛਡਾਊ ਕੇਂਦਰ ਦੇ ਮੁੱਖ ਦਰਵਾਜ਼ਿਆਂ ਨੂੰ ਬੰਦ ਕਰ ਦਿੱਤਾ। ਇਸ ਕਰਕੇ ਸਿਰਫ ਇਹ ਹਾਲ ਦੇ ਵਿੱਚ ਹੀ ਭਟਕਦੇ ਰਹਿ ਗਏ। ਕੋਸ਼ਿਸ਼ ਬੜੀ ਕੀਤੀ, ਬਲਕਿ ਨਾ ਸਿਰਫ ਕੋਸ਼ਿਸ਼ ਕੀਤੀ ਨੇ ਦਰਵਾਜ਼ੇ ਤੱਕ ਪੱਟਣ ਦੀ ਕੋਸ਼ਿਸ਼ ਕਰ ਦਿੱਤੀ ਕਿ ਕਿਸੇ ਤਰੀਕੇ ਦੇ ਨਾਲ ਦਰਵਾਜ਼ੇ ਨੂੰ ਉਖਾੜ ਸਿੱਟਿਆ ਜਾਵੇ ਤੇ ਇਸ ਨਸ਼ਾ ਛਡਾਊ ਕੇਂਦਰ ਚੋਂ ਫਰਾਰ ਹੋਇਆ ਜਾਵੇ। ਤੇ ਜਿਹੜੀਆਂ ਇਹ ਤਸਵੀਰਾਂ ਨੇ ਮੋਹਾਲੀ ਦੇ ਸਰਕਾਰੀ ਨਸ਼ਾ ਛਡਾਊ ਕੇਂਦਰ ਦੀਆਂ ਨੇ, ਜੋ ਕਿ ਸੈਕਟਰ 66 ਦੇ ਵਿੱਚ ਬਣਿਆ ਹੋਇਆ ਹੈ। ਤੇ ਆਹ ਦੇਖ ਲਓ ਤਸਵੀਰਾਂ, ਕਿਸ ਤਰੀਕੇ ਦੇ ਨਾਲ ਇੱਕੋ ਦਮ ਅਟੈਕ ਕੀਤਾ ਗਿਆ, ਇੱਕੋ ਦਮ ਹਮਲਾ ਕੀਤਾ ਗਿਆ। ਉਹ ਸਾਰੇ ਦੇ ਸਾਰੇ ਘੱਟੋ ਘੱਟ ਇਹ 40-45 ਬੰਦੇ ਸੀਗੇ ਜੋ ਕਿ ਦੋ ਵਾਰ ਦੇ ਵਿੱਚ ਆਏ। ਦੇਖੋ, ਇੱਕ ਦਰਵਾਜ਼ੇ ਨੂੰ ਚਿੰਬੜੇ ਹੋਏ ਨੇ ਕਿ ਕਿਸੇ ਤਰੀਕੇ ਦੇ ਨਾਲ ਇਹ ਦਰਵਾਜ਼ੇ ਨੂੰ ਪੱਟਿਆ ਜਾ ਸਕੇ। ਜਦੋਂ ਗੱਲ ਨਹੀਂ ਬਣੀ, ਪਿੱਛੋਂ ਕੁਝ ਹੋਰ ਮਰੀਜ਼ ਵੀ ਬਾਹਰ ਆ ਜਾਂਦੇ ਨੇ ਜਿਹੜੇ ਇਸ ਕੇਂਦਰ ਦੇ ਵਿੱਚ ਇਸ ਲਈ ਭਰਤੀ ਸੀ ਕਿ ਨਸ਼ਾ ਛਡਾਇਆ ਜਾ ਸਕੇ, ਪਰ ਨਸ਼ਾ ਤਾਂ ਆਪਣਾ ਛੱਡਣਾ ਇਹਨਾਂ ਨੇ ਕੀ ਸੀ, ਉਲਟਾ ਇਹਨਾਂ ਨੇ ਕਾਨੂੰਨ ਨੂੰ ਛਿੱਕੇ ਟੰਗ ਕੇ ਮੌਕੇ ਤੋਂ ਫਰਾਰ ਹੋਣ ਦੀ ਕੋਸ਼ਿਸ਼ ਕੀਤੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਨੇ ਮੌਕੇ ਤੇ ਗਾਲੀ ਗਲੋਚ ਵੀ ਕੀਤਾ, ਜਿਹੜੇ ਸੁਰੱਖਿਆ ਗਾਰਡ ਸੀ ਉਹਨਾਂ ਨੂੰ ਧਮਕਾਇਆ ਵੀ ਹੈ, ਥ੍ਰੈਟਨਿੰਗ ਵੀ ਕੀਤੀ ਹੈ। ਜਦੋਂ ਆਹ ਦਰਵਾਜ਼ਾ ਨਾ ਪੱਟਿਆ ਗਿਆ ਤਾਂ ਦੇਖੋ ਆਹ ਹੁਣ ਦੂਸਰੇ ਪਾਸੇ ਨੂੰ ਆ ਰਹੇ ਨੇ, ਹੌਲੀ ਹੌਲੀ ਇੱਕ ਇੱਕ ਕਰਕੇ ਆ ਰਹੇ ਨੇ। ਤੇ ਉਸ ਤੋਂ ਬਾਅਦ ਆ ਜਿਹੜੇ ਡਾਕਟਰ ਮੈਡਮ ਸੀ ਜੋ ਕਿ ਅੱਗੇ ਜਾਨ ਬਚਾ ਕੇ ਆਪਣੀ ਨਿਕਲ ਗਏ ਨੇ ਔਰ ਅੱਗੇ ਜਾ ਕੇ ਮੁੱਖ ਦਰਵਾਜ਼ਾ ਬੰਦ ਕਰ ਦਿੱਤਾ। ਹੁਣ ਇਹ ਸਾਰੇ ਉਸ ਵੱਲ ਆ ਗਏ ਜਿਸ ਏਰੀਏ ਦੇ ਵਿੱਚ ਦੀ ਜੋ ਮਹਿਲਾ ਡਾਕਟਰ ਸੀ ਉਹ ਜਾ ਰਹੀ ਸੀ। ਉਸ ਤੋਂ ਬਾਅਦ ਮੇਨ ਗੇਟ ਬੰਦ ਹੋ ਗਿਆ ਤਾਂ ਸਾਰੇ ਜਣੇ ਵਾਪਸ ਮੁੜ ਗਏ, ਕਿਉਂਕਿ ਬਾਹਰੋਂ ਵੀ ਸੁਰੱਖਿਆ ਗਾਰਡਾਂ ਨੂੰ ਬੁਲਾ ਲਿਆ ਗਿਆ ਸੀ ਔਰ ਮੁੱਖ ਦਰਵਾਜ਼ਾ ਬੰਦ ਕਰ ਦਿੱਤਾ ਗਿਆ ਸੀ। ਤੇ ਇੰਨੀ ਦੇਰ ਦੇ ਵਿੱਚ ਇਹਨਾਂ ਨੂੰ ਸਮਝ ਲੱਗ ਗਿਆ ਸੀ ਕਿ ਇਹਨਾਂ ਨੇ ਜਿਹੜੀ ਫਰਾਰ ਹੋਣ ਦੇ ਲਈ ਕੋਸ਼ਿਸ਼ ਕੀਤੀ ਹੈ ਉਹ ਅਸਫਲ ਹੋ ਚੁੱਕੀ ਹੈ। ਇਹ ਮਹਿਲਾ ਡਾਕਟਰ ਦੱਸੇ ਜਾ ਰਹੇ ਨੇ, ਇਸੇ ਕੇਂਦਰ ਦੇ ਮੁਲਾਜ਼ਮ ਨੇ ਜੋ ਕਿ ਮਰੀਜ਼ਾਂ ਨੂੰ ਅੰਦਰ ਵਾਪਸ ਬੰਦ ਕਰ ਰਹੇ ਨੇ ਉਹਨਾਂ ਦੀ ਬੈਰਕ ਦੇ ਵਿੱਚ, ਜਿੱਥੇ ਜਿੱਥੇ ਵੀ ਉਹਨਾਂ ਦੇ ਬੈਰਕ ਹੁੰਦੇ ਨੇ, ਜਿੱਥੇ ਜਿੱਥੇ ਵੀ ਉਹਨਾਂ ਨੇ ਰਹਿਣਾ ਹੁੰਦਾ ਉੱਥੇ ਵਾਪਸ ਕਰ ਦਿੱਤਾ। ਆ ਮਰੀਜ਼ ਆਖਰੀ ਨੂੰ ਵੀ ਅੰਦਰ ਭੇਜ ਦਿੱਤਾ। ਆ ਜਿਹੜਾ ਦੂਸਰਾ ਨੌਜਵਾਨ ਆ ਰਿਹਾ, ਇਹ ਵੀ ਮੌਕੇ ਦਾ ਹੀ ਮੁਲਾਜ਼ਮ ਹੈ, ਇਸੇ ਨਸ਼ਾ ਛੁਡਾਊ ਕੇਂਦਰ ਦਾ, ਤੇ ਕਿਸ ਤਰੀਕੇ ਨਾਲ ਜ਼ਬਰਦਸਤ ਇੱਥੇ ਤਣਾਅਪੂਰਨ ਸਥਿਤੀ ਬਣ ਗਈ ਸੀ। ਕੁਝ ਵੀ ਹੋ ਸਕਦਾ ਸੀ, ਜੀ ਹਾਂ, ਕੁਝ ਵੀ ਹੋ ਸਕਦਾ ਸੀ। ਆਹ ਦੇਖੋ, ਸਿਕਿਉਰਿਟੀ ਗਾਰਡ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਇੱਕੋ ਦਮ ਜਿਸ ਤਰੀਕੇ ਨਾਲ ਹੜ੍ਹ ਆ ਜਾਂਦਾ ਹੈ, ਉਸੇ ਤਰੀਕੇ ਦੇ ਨਾਲ ਇਹਨਾਂ ਨੇ ਮਰੀਜ਼ ਤੋਂ ਅਪਰਾਧੀ ਬਣਨ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਇਹ ਅਪਰਾਧ ਹੈ ਜਾਂ ਜੇਕਰ ਤੁਹਾਨੂੰ ਸਰਕਾਰੀ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਇੱਥੇ ਭਰਤੀ ਕੀਤਾ ਹੋਇਆ ਹੈ ਤਾਂ ਕਿ ਤੁਹਾਡੀ ਫਿਜ਼ੀਕਲ ਹੈਲਥ ਨੂੰ ਮੋਨੀਟਰ ਕੀਤਾ ਜਾ ਸਕੇ ਔਰ ਨਾਲ ਦੀ ਨਾਲ ਤੁਹਾਡਾ ਉਪਚਾਰ ਵੀ ਕੀਤਾ ਜਾ ਸਕੇ। ਲੇਕਿਨ ਹਰ ਇੱਕ ਗੱਲ ਨੂੰ ਦਰਕਿਨਾਰ ਕਰਦੇ ਹੋਏ ਇਹਨਾਂ ਨੇ ਕਿਸ ਤਰੀਕੇ ਦੇ ਨਾਲ ਫਰਾਰ ਹੋਣ ਦੀ ਕੋਸ਼ਿਸ਼ ਕੀਤੀ ਹੈ, ਉਹਦੀਆਂ ਅਸੀਂ ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਹਾਂ। ਬੀਤੀ ਸ਼ਾਮ ਦੀਆਂ ਇਹ ਤਸਵੀਰਾਂ ਨੇ, ਜੋ ਕਿ ਹੁਣ ਪ੍ਰਸ਼ਾਸਨ ਵੱਲੋਂ ਸਾਨੂੰ ਇਹ ਮਿਲੀਆਂ ਨੇ ਤਸਵੀਰਾਂ ਤੇ ਅਸੀਂ ਉਹ ਤੁਹਾਨੂੰ ਦਿਖਾ ਰਹੇ ਹਾਂ। ਤਾਂ ਮੋਹਾਲੀ ਦੇ ਸੈਕਟਰ 66 ਸਥਿਤ ਨਸ਼ਾ ਛੁਡਾਊ ਕੇਂਦਰ ਵਿੱਚ ਬੀਤੇ ਦਿਨ ਵੱਡੀ ਘਟਨਾ ਨਿਕਲ ਕੇ ਸਾਹਮਣੇ ਆਈ ਹੈ, ਜਿਸ ਵਿੱਚ ਘੱਟੋ ਘੱਟ 35-40 ਔਰ ਵੱਧੋ ਵੱਧ ਸੰਖਿਆ 50 ਤੱਕ ਹੋ ਸਕਦੀ ਹੈ। ਮਰੀਜ਼ਾਂ ਨੇ ਨਸ਼ਾ ਛੁਡਾਉਣ ਲਈ ਭਰਤੀ ਕੀਤੇ ਹੋਏ ਸੀ, ਪਰ ਅਚਾਨਕ ਡਾਕਟਰਾਂ ਅਤੇ ਸਿਕਿਉਰਿਟੀ ਗਾਰਡਾਂ ਦੇ ਉੱਤੇ ਇਹਨਾਂ ਨੇ ਹਮਲਾ ਕਰ ਦਿੱਤਾ ਔਰ ਫਰਾਰ ਹੋਣ ਦੀ ਕੋਸ਼ਿਸ਼ ਕੀਤੀ ਹੈ। ਇਹ ਘਟਨਾਕ੍ਰਮ ਵਿੱਚ 4 ਤੋਂ 5 ਸਿਕਿਉਰਿਟੀ ਗਾਰਡ ਦੱਸੇ ਜਾ ਰਹੇ ਨੇ ਕਿ ਉਹ ਇੰਜਰਡ ਵੀ ਹੋਏ ਨੇ, ਜ਼ਖਮੀ ਵੀ ਹੋਏ ਨੇ। ਸਮਾਂ ਰਹਿੰਦੇ ਹੀ ਬਾਹਰ ਖੜੇ ਸਿਕਿਉਰਿਟੀ ਗਾਰਡਾਂ ਦੇ ਵੱਲੋਂ ਮੁੱਖ ਦਰਵਾਜ਼ਾ ਬੰਦ ਕਰ ਦਿੱਤਾ ਗਿਆ ਸੀ, ਜਿਸ ਕਾਰਨ ਨਸ਼ਾ ਛੁਡਾਉਣ ਆਏ ਮਰੀਜ਼ਾਂ ਦਾ ਫਰਾਰ ਹੋਣ ਦਾ ਮਨਸੂਬਾ ਪੂਰੇ ਤਰੀਕੇ ਦੇ ਨਾਲ ਫੇਲ ਹੋ ਗਿਆ। ਮੌਕੇ ਤੇ ਮੌਜੂਦ ਡਾਕਟਰਾਂ ਔਰ ਸਟਾਫ ਜਿੰਨਾ ਵੀ ਮੌਕੇ ਤੇ ਆ, ਉਹਨਾਂ ਨੇ ਸਾਫ਼ ਆਪਣੇ ਹੱਥ ਖੜੇ ਕਰ ਦਿੱਤੇ ਨੇ ਕਿ ਅਸੀਂ ਇਸ ਕੇਂਦਰ ਦੇ ਵਿੱਚ ਨੌਕਰੀ ਨਹੀਂ ਕਰਨਾ ਚਾਹੁੰਦੇ। ਕਾਰਨ ਇਹ ਹੈ ਕਿ ਕਦੇ ਵੀ ਕੁਝ ਵੀ ਹੋ ਸਕਦਾ ਹੈ, ਹਮੇਸ਼ਾ ਆਪਣੀ ਜਾਨ ਨੂੰ ਜੋਖਿਮ ਦੇ ਵਿੱਚ ਪਾ ਕੇ ਉਹਨਾਂ ਨੂੰ ਨੌਕਰੀ ਕਰਨੀ ਪੈਂਦੀ ਹੈ ਔਰ ਇੰਨੇ ਮੌਕੇ ਦੇ ਉੱਤੇ ਮੁਲਾਜ਼ਮ ਵੀ ਨਹੀਂ ਹੈ ਕਿ ਇਹਨਾਂ ਦਾ ਮੁਕਾਬਲਾ ਕਰ ਸਕਣ ਜਾਂ ਫਿਰ ਇਹਨਾਂ ਨੂੰ ਰੋਕ ਸਕਣ, ਜਾਂ ਫਿਰ ਜੇਕਰ ਕੋਈ ਅਣਸੁਖਾਵੀ ਘਟਨਾ ਹੁੰਦੀ ਹੈ ਤਾਂ ਉਸ ਨੂੰ ਠੱਲ ਪਾਈ ਜਾ ਸਕੇ। ਇਸ ਕਰਕੇ ਜਿਹੜੇ ਮੌਕੇ ਦੇ ਉੱਤੇ ਮੁਲਾਜ਼ਮ ਨੇ, ਮਹਿਲਾ ਮੁਲਾਜ਼ਮ ਵੀ ਔਰ ਜਿਹੜੇ ਸਿਕਿਉਰਿਟੀ ਮੁਲਾਜ਼ਮ ਨੇ, ਉਹਨਾਂ ਨੇ ਵੀ ਸਾਫ਼ ਕਰ ਦਿੱਤਾ ਹੈ ਕਿ ਅਸੀਂ ਇਸ ਥਾਂ ਦੇ ਉੱਤੇ ਨੌਕਰੀ ਨਹੀਂ ਕਰਨਾ ਚਾਹੁੰਦੇ।
ਅਸੀਂ ਔਨ ਡਿਊਟੀ ਸਟਾਫ ਈਵਨਿੰਗ ਦੇ ਵਿੱਚ ਪੇਸ਼ੈਂਟਸ ਨੂੰ ਮੈਡੀਸਿਨ ਦੇ ਰਹੇ ਸੀਗੇ, ਬਟ ਮੈਡੀਸਿਨ ਦਿੰਦੇ ਦਿੰਦੇ ਇੱਕ ਪੇਸ਼ੈਂਟ ਨੂੰ ਕਾਫੀ ਜ਼ਿਆਦਾ ਫੀਵਰ ਸੀਗਾ ਅਤੇ ਮੈਂ ਆਪਣੇ ਨਾਲ ਦੇ ਸਟਾਫ ਨੂੰ ਕਿਹਾ ਕਿ ਤੁਸੀਂ PCM ਲੈ ਕੇ ਆਓ, ਥਰਮਾਮੀਟਰ ਨੂੰ ਚੈੱਕ ਕਰਕੇ ਅਤੇ ਮੈਡੀਸਿਨ ਦਿੰਦੇ ਹਾਂ। ਬਟ ਜਦੋਂ ਹੀ ਮੇਰੇ ਨਾਲ ਦਾ ਸਟਾਫ ਜਦੋਂ ਡੀ ਐਡਿਕਸ਼ਨ ਗੇਟ ਤੋਂ ਬਾਹਰ ਗਿਆ ਤਾਂ ਸਿਕਿਉਰਿਟੀ ਗਾਰਡ ਗੇਟ ਲਗਾਉਣ ਲੱਗਿਆ ਤਾਂ ਸਾਰੇ ਪੇਸ਼ੈਂਟਸ ਰਲ ਕੇ ਗੇਟ ਨੂੰ ਧੱਕਾ ਮਾਰਿਆ, ਸਿਕਿਉਰਿਟੀ ਗਾਰਡ ਨੂੰ ਸੱਟਾਂ ਮਾਰੀਆਂ। ਜਿਹੜਾ ਮੇਨ ਗੇਟ ਸੈਂਟਰ ਦਾ ਗੈਲਰੀ ਵਾਲਾ ਗੇਟ ਆ, ਉਹਨੂੰ ਸਾਰੇ ਚਿੰਬੜ ਗਏ ਕਿ ਜਿੱਦਾਂ ਕਿ ਉਹ ਮਤਲਬ ਪੂਰੇ ਤਿਆਰ ਸੀਗੇ ਭੱਜਣ ਨੂੰ। ਨਾਲ ਦੇ ਸਿਕਿਉਰਿਟੀ ਗਾਰਡਸ ਨੂੰ ਵੀ ਮਤਲਬ ਕਾਫੀ ਜ਼ਿਆਦਾ ਸੱਟਾਂ ਲੱਗੀਆਂ ਆ ਅਤੇ ਇੱਥੇ ਸਟਾਫ ਦੀ ਸੇਫਟੀ ਦਾ ਕੋਈ ਵੀ ਪ੍ਰਬੰਧ ਨਹੀਂ ਹੈਗਾ। ਜੋ ਵੀ ਹੈ ਸਾਰਾ ਕੁਛ ਪੇਸ਼ੈਂਟਸ ਲਈ ਹੁੰਦਾ ਆ ਕਿ ਹਾਂ, ਇਹਨਾਂ ਨੂੰ ਚੰਗੀ ਤਰ੍ਹਾਂ ਅਸੀਂ ਰੱਖਣਾ, ਇੱਥੇ ਚੰਗਾ ਖਾਣਾ, ਕੁਛ ਵੀ ਹੈ। ਸਟਾਫ ਲਈ ਇੱਥੇ ਕੋਈ ਵੀ ਸੇਫਟੀ ਨਹੀਂ ਹੈ। ਸਟਾਫ ਲਈ ਕੁਛ ਵੀ ਹੁੰਦਾ ਤਾਂ ਹਮੇਸ਼ਾ ਕਦੇ ਵੀ ਜਿੰਨੀ ਵਾਰ ਵੀ ਇੱਥੇ ਪੇਸ਼ੈਂਟ ਐਬਸਕੌਂਡ ਹੁੰਦੇ ਆ ਜਾਂ ਕੁਛ ਵੀ ਹੁੰਦਾ ਆ ਤਾਂ ਸਟਾਫ ਲਈ ਕੋਈ ਵੀ ਸੇਫਟੀ ਦੀ ਗੱਲ ਨਹੀਂ ਹੈਗੀ। ਇੱਥੇ ਸਟਾਫ ਨੂੰ ਹਮੇਸ਼ਾ ਉਲਟਾ ਸਟਾਫ ਦਾ ਹੀ ਨਾਮ ਲਿਆ ਜਾਂਦਾ ਕਿ ਹਾਂ, ਸਟਾਫ ਦੀ ਗਲਤੀ ਹੈ ਜੀ, ਸਟਾਫ ਨੇ ਉਹਨਾਂ ਨੂੰ ਰੋਕਿਆ ਨਹੀਂ ਹੈਗਾ। ਅਤੇ ਜੇ ਅੱਜ ਸਟਾਫ ਨੇ ਰੋਕਿਆ ਤਾਂ ਸਟਾਫ ਦੇ ਆਪਣੇ ਆਪ ਉਹਨਾਂ ਨੇ ਆਪ ਖੁਦ ਇੰਜਰਡ ਹੋਏ ਨੇ ਉਹ ਸਾਰੇ। ਅਸੀਂ ਇੱਥੇ ਡਿਊਟੀ ਨਹੀਂ ਕਰਨਾ ਚਾਹੁੰਦੇ ਕਿਉਂਕਿ ਬਹੁਤ ਰਿਸਕੀ ਡਿਊਟੀ ਆ ਅਤੇ ਕਿਉਂਕਿ ਇਨ ਫਿਊਚਰ ਕੁਛ ਵੀ ਹੋ ਸਕਦਾ ਹੈ, ਬਾਹਰ ਵੀ ਘੇਰ ਸਕਦੇ ਕੋਈ, ਜਿੱਦ ਬਹਿਸ ਬਾਹਰ ਵੀ ਕੱਢ ਸਕਦੇ ਹੈਗੇ। ਸਟਾਫ ਲਈ ਬਹੁਤ ਜ਼ਿਆਦਾ ਰਿਸਕ ਹੈ ਇੱਥੇ, ਅਸੀਂ ਡਿਊਟੀ ਨਹੀਂ ਕਰਨਾ ਚਾਹੁੰਦੇ।
और मैम, मैंने गेट खोला था उस टाइम मैम, बाई चांस की बात है कि उस टाइम रोहन सर भी साथ में थे। मैम, मुश्किल से और 3:20 की बात होगी। सारे मैम झुंड बना गए हैं 30-40 लड़का, एंड जो उनसे भी थे वो सारे आपके सामने कर देंगे, बाकी सारे मैडम जी फरार हो गए थे।